ਜਿਹੜੀਆਂ ਯੂਨੀਵਰਸਿਟੀਆਂ ਨੇ ਅਮਰੀਕਾ ਦੇ ਵਿੱਚ, ਉਹਨਾਂ ਦਾ ਰਾਸ਼ਟਰਪਤੀ Trump ਦੇ ਨਾਲ ਪਿਛਲੇ ਸਮੇਂ ਤੋਂ ਰੌਲਾ ਪੈ ਰਿਹਾ। ਰੌਲਾ ਇਹ ਪੈ ਰਿਹਾ ਕਿ ਰਾਸ਼ਟਰਪਤੀ Trump ਵੱਡੀਆਂ ਯੂਨੀਵਰਸਿਟੀਆਂ ਨੂੰ, ਹਾਰਵਰਡ ਵਰਗੀ ਯੂਨੀਵਰਸਿਟੀ ਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਸਾਡੇ ਹਿਸਾਬ ਨਾਲ ਚੱਲੋ। ਹਿਸਾਬ ਨਾਲ ਚੱਲਣ ਦਾ ਮਤਲਬ ਕੀ ਹੈ ਕਿ ਕੁਝ ਪ੍ਰੋਗਰਾਮ ਨੇ ਜਾਂ ਕੁਝ ਵਿਚਾਰਧਾਰਾਵਾਂ ਨੇ ਉੱਥੇ ਬਹੁਤ ਵੱਖਰੀਆਂ ਨੇ ਅਮਰੀਕਾ ਦੇ ਵਿੱਚ, ਬਿਲਕੁਲ ਇੱਕ ਇੱਧਰਲੇ ਪਾਸੇ, ਇੱਕ ਇੱਧਰਲੇ ਪਾਸੇ, ਰਿਪਬਲਿਕਨ ਤੇ ਡੈਮੋਕਰੈਟਸ। ਜਿਹੜੇ ਰਿਪਬਲਿਕਨ ਨੂੰ ਲੱਗਦਾ ਕਿ ਜਿਹੜੀਆਂ ਯੂਨੀਵਰਸਿਟੀਆਂ ਕੁਝ ਉਸ ਕਿਸਮ ਦੀਆਂ ਗੱਲਾਂ ਕਰਦੀਆਂ ਜਿਹੜੀਆਂ ਸਾਡੇ ਹੱਕ 'ਚ ਨਹੀਂ ਆ, ਵੀ ਉਹਨਾਂ ਨੂੰ ਇਹ ਕਹਿ ਰਿਹਾ ਕਿ ਤੁਸੀਂ ਥੋੜ੍ਹਾ ਜਿਹਾ ਚੇਂਜ ਕਰੋ ਆਪਣੇ ਆਪ ਨੂੰ। ਖਾਸ ਕਰ ਮੰਨ ਲਓ ਕੋਈ ਯੂਨੀਵਰਸਿਟੀ ਕਹਿੰਦੀ ਆ ਵੀ ਅਸੀਂ ਲਿਬਰਲ ਆ ਜਾਂ ਲੈਫਟ ਦੀ ਗੱਲ ਕਰਦੇ ਆ ਜ਼ਿਆਦਾ, ਜਾਂ ਕੋਈ ਯੂਨੀਵਰਸਿਟੀ ਜਿਹੜੀ ਆ ਉਹ ਥੋੜ੍ਹਾ ਜਿਹਾ ਜਿਹੜੀ ਆ ਡਾਈਵਰਸਿਟੀ ਵਾਲੇ ਇਸ਼ੂ ਦੇ ਉੱਤੇ ਉਹ ਰਹਿਣਾ ਚਾਹੁੰਦੇ ਆ ਕਿ ਅਸੀਂ ਹਾਂਜੀ ਡਾਈਵਰਸਿਟੀ ਰੱਖਣਾ ਚਾਹੁੰਦੇ ਆ, ਅਸੀਂ ਜਿਹੜੀ ਇਨਕਲੂਜਨ ਰੱਖਣਾ ਚਾਹੁੰਦੇ ਆ। ਕੇਂਦਰ ਦੀ ਪਾਲਿਸੀ, ਜਿਹੜੀ ਸਰਕਾਰ ਦੀ ਪਾਲਿਸੀ ਆ ਵੀ ਅਸੀਂ ਇਹਨਾਂ ਚੀਜ਼ਾਂ ਨੂੰ ਪਾਸੇ ਕਰਨਾ। ਜਾਂ ਮੰਨ ਲਓ ਟਰਾਂਸਜੈਂਡਰ ਜਾਂ ਇਹ ਐਲ ਜੀ ਬੀ ਟੀ ਕਿਊ ਵਾਲੇ ਮਾਮਲੇ ਦੇ ਉੱਤੇ ਸਰਕਾਰ ਕਹਿੰਦੀ ਅਸੀਂ ਨਹੀਂ ਬਹੁਤਾ ਮੰਨਦੇ। ਮੰਨ ਲਓ ਜੇ ਕੋਈ ਯੂਨੀਵਰਸਿਟੀ ਕਹਿੰਦੀ ਵੀ ਅਸੀਂ ਮੰਨਦੇ ਹਾਂ ਤੇ ਅਸੀਂ ਨਿਆਣਿਆਂ ਨੂੰ ਸਿੱਖਿਅਤ ਕਰਦੇ ਹਾਂ, ਉੱਥੇ ਫਿਰ ਇਹਨਾਂ ਦੀ ਆਪਸ 'ਚ ਖੜਕਦੀ ਆ। ਉਹ ਟਕਰਾਅ ਦੇ ਵਿੱਚੋਂ ਹੋਇਆ ਕੀ ਆ ਕਿ ਜਿਹੜੀਆਂ ਦਸ ਯੂਨੀਵਰਸਿਟੀਆਂ ਨੇ, ਵੱਡੀਆਂ ਯੂਨੀਵਰਸਿਟੀਆਂ, ਜਿਨ੍ਹਾਂ ਦੇ ਵਿੱਚ ਮਿਸ਼ੀਗਨ ਯੂਨੀਵਰਸਿਟੀ ਆ ਜਾਂ ਰਟਗਰਜ਼ ਆ ਜਾਂ ਜਿਹੜੀ ਆਹ ਇੰਡੀਆਨਾ ਆ, ਇਹ ਇਕੱਠੀਆਂ ਹੋ ਗਈਆਂ। ਇਕੱਠੀਆਂ ਹੋ ਕੇ ਇਹਨਾਂ ਨੇ ਹੁਣ ਜਾਂ ਇਕੱਠਾ ਹੋਣਾ ਚਾਹੁੰਦੀਆਂ ਆ, ਇਹ ਲਗਭਗ ਨੇੜੇ ਆ ਕੰਮ। ਇਹਨਾਂ ਨੇ ਇੱਕ ਸਰਕਾਰ, ਉਹ ਕਹਿੰਦੇ ਜੇ ਕਿਸੇ ਨੂੰ ਵੀ ਟਾਰਗੇਟ ਕਰਦੀ ਆ, ਮੁੱਦੇ ਉਹੀ ਨੇ, ਜਾਂ ਡਾਈਵਰਸਿਟੀ ਆ ਜਾਂ ਮੰਨ ਲਓ ਇੰਟਰਨੈਸ਼ਨਲ ਸਟੂਡੈਂਟ ਪ੍ਰੋਗਰਾਮ ਆ, ਉਹਦੇ ਉੱਤੇ ਸਰਕਾਰ ਦੀ ਮੱਤ ਹੋ ਰਿਹਾ, ਯੂਨੀਵਰਸਿਟੀਆਂ ਦੀ ਮੱਤ ਹੋ ਰਿਹਾ। ਹੁਣ ਇਹਨਾਂ ਨੇ ਇੱਕ ਸੰਸਥਾ ਇੱਕ ਬਣਾ ਲਈ ਆ, ਉਹ ਜਿਹੜਾ ਆਈਡੀਆ ਕੀਤਾ ਆ, ਆਈਡੀਆ ਆ ਇਹਨਾਂ ਕੋਲੇ, ਵਿਚਾਰ ਆ, ਉਹਨੂੰ ਇਹਨਾਂ ਨੇ ਕਿਹਾ ਮਿਊਚੁਅਲ ਐਕੈਡੈਮਿਕ ਡਿਫੈਂਸ ਕੰਪੈਕਟ। ਜਿਹੜੀ ਮਿਊਚੁਅਲ ਐਕੈਡੈਮਿਕ ਡਿਫੈਂਸ ਕੰਪੈਕਟ ਬਿਲਕੁਲ ਉਸੇ ਤਰ੍ਹਾਂ ਜਿੱਦਾਂ ਨੈਟੋ ਬਣਿਆ ਹੈ। ਨੈਟੋ ਤਾਂ ਖੈਰ ਭਾਵੇਂ ਦੇਸ਼ਾਂ ਦਾ ਆ ਵੀ ਉਹਦੇ ਚ ਬੱਤੀ ਦੇਸ਼ ਇਕੱਠੇ ਹੋਏ ਆ ਦੁਨੀਆ ਦੇ, ਉਹਨਾਂ ਨੇ ਇਕੱਠੇ ਹੋ ਕੇ ਫੈਸਲਾ ਕੀ ਕੀਤਾ ਉਹਨਾਂ ਬੱਤੀ ਦੇਸ਼ਾਂ ਨੇ ਦੁਨੀਆ ਦੇ ਵਿੱਚ, ਬੱਤੀ ਤੇਤੀ ਜਿੰਨੇ ਵੀ ਆ, ਉਹਨਾਂ ਨੇ ਇਹ ਕੀਤਾ ਆ ਵੀ ਜੇ ਮੰਨ ਲਓ ਕੋਈ ਮੁਲਕ ਸਾਡੇ ਨੈਟੋ ਦੇ ਕਿਸੇ ਇੱਕ ਦੇਸ਼ ਦੇ ਉੱਤੇ ਹਮਲਾ ਕਰ ਦੂਗਾ, ਅਸੀਂ ਇਕੱਠੇ ਹੋ ਜਾਣਾ, ਸਾਰੇ ਦੇਸ਼ ਉਸ ਦੇਸ਼ ਦੇ ਵਿਰੁੱਧ ਹੋਣਗੇ ਤੇ ਕੋਈ ਹਮਲਾ ਨਹੀਂ ਕਰ ਸਕੂਗਾ। ਉਸੇ ਪੈਟਰਨ ਦੇ ਉੱਤੇ ਅਮਰੀਕਾ ਦੀਆਂ ਟੌਪ ਦਸ ਯੂਨੀਵਰਸਿਟੀਜ਼ ਇਕੱਠੀਆਂ ਹੋ ਕੇ ਇਹ ਕਹਿ ਰਹੀਆਂ ਕਿ ਜੇਕਰ ਸਾਡੇ ਉੱਤੇ ਹਮਲਾ ਹੋ ਗਿਆ, ਹਮਲਾ ਕਿੱਦਾਂ ਹੋ ਗਿਆ? ਹਮਲਾ ਹੁਣ ਇਹ ਥੋੜ੍ਹਾ ਕੋਈ ਦੇਸ਼ ਆ, ਹਮਲਾ ਇੱਦਾਂ ਹੁੰਦਾ ਕਿ ਸਰਕਾਰ ਉਹਦੀ ਫੰਡਿੰਗ ਬੰਦ ਕਰ ਦਿੰਦੀ ਆ ਕਿ ਤੁਸੀਂ ਸਾਡਾ ਕਹਿਣਾ ਨਹੀਂ ਮੰਨਦੇ, ਅਸੀਂ ਤੁਹਾਡੀ ਫੰਡਿੰਗ ਬੰਦ ਕਰਤੀ। ਜੇ ਕਿਸੇ ਯੂਨੀਵਰਸਿਟੀ ਦੀ Trump ਪ੍ਰਸ਼ਾਸਨ ਫੰਡਿੰਗ ਬੰਦ ਕਰ ਦੇਵੇ, ਬਾਕੀ ਦੀਆਂ ਜਿਹੜੀਆਂ ਯੂਨੀਵਰਸਿਟੀਜ਼ ਆ ਉਹਦੇ ਨਾਲ ਖੜੀਆਂ ਹੋ ਜਾਣ, ਨਾਲ ਖੜੀਆਂ ਹੋ ਜਾਣ, ਚਾਹੇ ਤੇ ਫੰਡਿੰਗ ਦੇ ਮਾਮਲੇ ਦੇ ਵਿੱਚ, ਚਾਹੇ ਉਹ ਜਿਹੜੀ ਲੀਗਲ ਹੈਲਪ ਆ ਉਹ ਕਾਨੂੰਨੀ ਤੌਰ ਤੇ ਲੜਾਈ ਲੜਨ ਦੇ ਵਿੱਚ ਫੈਡਰਲ ਪਾਲਿਸੀ ਦੇ ਖਿਲਾਫ ਲੜ ਸਕਣ।
ਅਮਰੀਕਾ ਦਾ ਸੰਵਿਧਾਨ ਇਸ ਗੱਲ ਦੀ ਆਗਿਆ ਦਿੰਦਾ ਕਿ ਜੇਕਰ ਕੇਂਦਰ ਤੁਹਾਡੇ ਨਾਲ ਧੱਕਾ ਕਰਦਾ ਜਾਂ ਤੁਹਾਨੂੰ ਲੱਗਦਾ ਕਿ ਸਾਡੇ ਨਾਲ ਬਣਦੀ ਨਹੀਂ ਆ, ਉੱਥੇ ਲੜਾਈ ਹੋ ਸਕਦੀ ਆ ਉਹਨਾਂ ਦੀ। ਜਿੱਦਾਂ ਕੈਲੀਫੋਰਨੀਆ ਨੇ Trump ਦੇ ਖਿਲਾਫ ਕਿੰਨਾ ਦੋ ਢਾਈ ਸੌ ਮਿਲੀਅਨ ਡਾਲਰ ਪਹਿਲਾਂ ਹੀ ਪਾਸੇ ਰੱਖ ਲਿਆ ਸੀ ਕਿ ਵਕੀਲਾਂ ਤੇ ਪੈਸੇ ਲੱਗਣੇ ਆ, ਇਹਨਾਂ ਨੇ ਸਾਡੀ ਮੰਨਣੀ ਨਹੀਂ ਆ, ਉਹ ਲੜਾਈ ਲੜ ਰਹੇ ਆ ਤੇ ਪਹਿਲਾ ਕੈਲੀਫੋਰਨੀਆ ਸਟੇਟ ਬਣਿਆ ਜਿਹਨੇ Trump ਪ੍ਰਸ਼ਾਸਨ ਨੂੰ ਸੂ ਕੀਤਾ। ਹੁਣ ਡਰ ਇਹ ਆ ਕਿ ਰਾਸ਼ਟਰਪਤੀ Trump ਦੀ ਜਿਹੜੀ ਇਹ ਦੂਜੀ ਟਰਮ ਆ, ਇਹਦੇ ਵਿੱਚ ਪਹਿਲਾਂ ਹੀ ਇਹਨਾਂ ਨੇ ਰਿਸਰਚ ਫੰਡਿੰਗ ਘੱਟ ਕਰਤੀ ਆ ਤੇ ਹੁਣ ਅੱਗੇ ਜਾ ਕੇ ਵੀਜ਼ੇ ਰਿਵੋਕ ਕੀਤੇ ਆ ਸਟੂਡੈਂਟਾਂ ਦੇ, ਤੇ ਸਿੱਧਾ ਜਿਹੜਾ ਉਹ ਕੋਸ਼ਿਸ਼ ਕਰ ਰਹੇ ਆ ਕਿ ਕਲਾਸਾਂ ਦੇ ਵਿੱਚ ਪੜ੍ਹਾਇਆ ਕੀ ਜਾਣਾ, ਇਹਦੇ ਉੱਤੇ ਵੀ ਸਾਡਾ ਕੰਟਰੋਲ ਹੋਵੇ। ਜਿਹੜੀ ਫੈਕਲਟੀ ਆ, ਫੈਕਲਟੀ ਸੈਨੇਟ ਜਿਹੜੀ ਆ ਕਈ ਯੂਨੀਵਰਸਿਟੀਆਂ ਦੇ ਵਿੱਚ ਜਾਂ ਕਈ ਇਹਨਾਂ ਸਕੂਲਾਂ ਦੇ ਵਿੱਚ, ਉਹਨਾਂ ਨੇ ਇਹ ਅਲਾਇੰਸ ਨੂੰ, ਇਸ ਜਿਹੜਾ ਇਹ ਅਲਾਇੰਸ ਆ ਇਹਨੂੰ ਜੁਆਇਨ ਕਰਨ ਦੇ ਲਈ ਵੋਟ ਪਾਤੀ ਆ। ਪਰ ਜਿਹੜੇ ਐਡਮਿਨਿਸਟ੍ਰੇਸ਼ਨ ਨੇ, ਪ੍ਰੈਜ਼ੀਡੈਂਟਸ ਜਾਂ ਬੋਰਡ ਜਿਹਨੇ ਦੂਜੇ ਨੇ, ਉਹ ਇਹਨੂੰ ਅਫੀਸ਼ੀਅਲੀ ਅਪਰੂਵ ਕਰਨਗੇ ਵੀ ਇਹ ਗੱਲ ਕਰ ਸਕਦੇ ਆ ਕਿ ਨਹੀਂ। ਕੁਛ ਸਕੂਲ ਪਹਿਲਾਂ ਹੀ ਹਿੱਟ ਹੋਏ ਆ, ਨੌ ਵੱਡੇ ਜਿਹੜੇ ਦਸਾਂ ਦੇ ਵਿੱਚੋਂ ਸਕੂਲ ਨੇ, ਉਹਨਾਂ ਨੂੰ ਚਿੱਠੀਆਂ ਪਹਿਲਾਂ ਹੀ ਆ ਗਈਆਂ ਫੈਡਰਲ ਸਰਕਾਰ ਦੀਆਂ ਜਿਹੜੀਆਂ ਵਾਰਨਿੰਗਸ ਦੀਆਂ ਕਿ ਜਾਂ ਤਾਂ ਤੁਸੀਂ ਜੂਇਸ਼ ਸਟੂਡੈਂਟਸ ਨੂੰ ਪ੍ਰੋਟੈਕਟ ਕਰ ਲਓ, ਸਪੈਸ਼ਲੀ ਆ ਜਦੋਂ ਪਲਸਤੀਨ ਦਾ ਰੌਲਾ ਪਿਆ, ਨਹੀਂ ਤੇ ਤੁਹਾਡਾ ਪੈਸਾ ਧੇਲਾ ਬੰਦ। ਹੁਣ ਉੱਥੇ ਜਦੋਂ ਉਹਨਾਂ ਨੂੰ ਕਿਹਾ ਜਾ ਰਿਹਾ ਆ, ਹਾਰਵਰਡ ਨੂੰ ਅਸੀਂ ਹਾਰਵਰਡ ਯੂਨੀਵਰਸਿਟੀ ਨੂੰ ਪਹਿਲਾਂ ਜਾਣਦੇ ਹਾਂ ਕਿ ਟਾਰਗੇਟ ਕੀਤਾ ਉਹਨਾਂ ਨੇ, ਜਿਹੜੇ ਫੈਡਰਲ ਐਕਸ਼ਨ ਲਏ ਆ ਇਹਨਾਂ ਨੇ ਇਹਨਾਂ ਦੇ ਖਿਲਾਫ, ਹਾਰਵਰਡ ਦੇ ਖਿਲਾਫ ਜੋ ਵੱਡੀਆਂ ਯੂਨੀਵਰਸਿਟੀਆਂ ਦੇ ਵਿੱਚ, ਹੁਣ ਡਰ ਪੈ ਗਿਆ ਬਾਕੀਆਂ ਨੂੰ। ਸਾਰਿਆਂ ਦੇ ਵੱਖਰੇ ਵੱਖਰੇ ਵਿਊਜ਼ ਨੇ। ਜਿਹੜੇ ਕੁਝ ਪ੍ਰੋਫੈਸਰਸ ਨੇ ਉਹ ਸਪੋਰਟ ਕਰਦੇ ਆ ਵੀ ਇਹ ਹੋਣਾ ਚਾਹੀਦਾ, ਇੱਕ ਅਲਾਇੰਸ, ਇੱਕ ਸਾਂਝੀ ਸੰਸਥਾ ਕੋਈ ਬਣ ਜਾਣੀ ਚਾਹੀਦੀ ਹੈ ਸਾਨੂੰ ਆਪਣੇ ਬਚਾਅ ਦੇ ਲਈ। ਦੂਜੇ ਅਪੋਜ਼ ਕਰਦੇ ਆ ਵੀ ਇਹ ਰਿਸਕੀ ਬਹੁਤ ਆ, ਇਹਦੇ ਨਾਲ ਹੋਊਗਾ ਕਿ ਕਿ ਇਹ ਤਾਂ ਫਿਰ ਲਗਭਗ ਜਿਵੇਂ ਯੂਨੀਅਨਾਂ ਇਕੱਠੇ ਹੋ ਕੇ ਸਰਕਾਰਾਂ ਦੇ ਖਿਲਾਫ ਲੜਦੀਆਂ, ਇਹ ਤਾਂ ਇੱਕ ਲੈਫਟ ਵਿੰਗ ਦੇ ਐਕਟਿਵਿਸਟ ਹੋ ਜਾਣਗੇ, ਖੱਬੇ ਪੱਖੀ ਇਕੱਠੇ ਹੋ ਕੇ ਲੜਨ ਲੱਗ ਜਾਣਗੇ ਸਿੱਧਾ ਸਿੱਧਾ। ਹੁਣ ਕੁਦਰਤੀ ਆ ਵੀ ਇਹਦਾ ਡਰ ਜਿਹਾ ਬਣਿਆ ਹੈ। ਕੁਝ ਕੈਂਪਸ ਵਿੱਚ ਸਟੂਡੈਂਟਸ, ਫੈਕਲਟੀ ਜਿਹੜੀ ਪ੍ਰੋਟੈਸਟ ਕਰ ਰਹੀ ਹੈ, ਉਹ ਕਹਿੰਦੇ ਵੀ ਕੋਈ ਨਾ ਕੋਈ ਐਕਸ਼ਨ ਹੋਣਾ ਚਾਹੀਦਾ। ਸਮ ਜਿਹੜੇ ਕੁਝ ਜਿਵੇਂ ਟਰਾਂਸ ਸਟੂਡੈਂਟਸ ਨੇ ਜਿਵੇਂ ਮਿਨੀਸੋਟਾ ਦੇ ਵਿੱਚ, ਉਹਨਾਂ ਨੂੰ ਲੱਗਦਾ ਕਿ ਇਹ ਰਿਸਕ ਆ ਫੈਡਰਲ ਪਾਲਿਸੀਜ਼ ਤੋਂ। ਸੋ ਸਾਰੇ ਸਕੂਲ ਰੈਡੀ ਨਹੀਂ ਹੈ ਹਜੇ। ਕੁਝ ਯੂਨੀਵਰਸਿਟੀ ਦੀਆਂ ਸੈਨੇਟਸ ਜਿਹੜੀਆਂ ਨੇ, ਜਿਹੜੀਆਂ ਉਹ ਵੋਟਾਂ ਨਹੀਂ ਮਿਲ ਰਹੀਆਂ ਉਹਨਾਂ ਨੂੰ, ਉਹ ਸਹਿਮਤ ਨਹੀਂ ਹੋ ਰਹੇ, ਕੁਝ ਮਿਲ ਰਹੇ ਨੇ। ਸੋ ਪਹਿਲਾਂ ਵੀ ਇਹ ਨਵੀਂ ਗੱਲ ਨਹੀਂ ਹੈ, ਸੌ ਦੇ ਕਰੀਬ ਜਿਹੜੇ ਕੈਂਪਸਸ ਲੀਡਰਸ ਨੇ ਉਹ ਬੋਲ ਰਹੇ ਨੇ ਫੈਡਰਲ ਪਾਲਿਸੀਜ਼ ਦੇ ਖਿਲਾਫ, ਇਕੱਠੇ ਹੁੰਦੇ ਆ, ਅਲਾਇੰਸ ਬਣਾਉਂਦੇ ਆ, ਪਤਾ ਨਹੀਂ, ਪਰ ਚਰਚਾ ਇਸ ਵੇਲੇ ਚੱਲ ਰਹੀ।